ਹਾਂਜੀ ਬਾਈ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਅੱਜ ਆਪਾਂ ਸਾਰੇ ਫੇਰ ਸਰਦਾਰ ਫਤਿਹ ਸਿੰਘ ਜੀ ਨੂੰ ਲੈ ਕੇ ਤੇ ਆਪਾਂ ਸਕੇਟਿੰਗ ਲਈ ਤਿਆਰ ਹਾਂ। ਤੇ ਇੱਕ ਹੋਰ ਖੁਸ਼ਖਬਰੀ ਦੀ, ਅੱਜ ਆਪਣੇ ਕੋਲ ਇੱਕ ਹੋਰ ਖੁਸ਼ਖਬਰੀ ਆਈ ਹੈ। ਕਹਿੰਦੇ ਵੀ ਸਰਦਾਰ ਸੱਤੂ, ਸਤਿਗੁਰ ਸਿੰਘ ਸੱਤੂ ਦਾ ਪੁੱਤਰ ਸਰਬਜੋਤ ਸਿੰਘ, ਸਾਹਿਬਜੋਤ ਸਿੰਘ ਗਰੇਵਾਲ ਬਾਈ, ਇਹ ਵੀ ਆਪਣੀ ਸਕੇਟਿੰਗ ਲੈਣ ਲਈ ਇਹਨੂੰ ਮਨਜ਼ੂਰੀ ਮਿਲ ਗਈ ਹੈ। ਅੱਜ ਇਹਨੂੰ ਮੈਂ ਸਕੇਟਿੰਗ ਲਿਆ ਕੇ ਦੇ ਦੂੰਗਾ। ਪੈਸੇ ਤਾਂ ਖੈਰ ਇਹਦਾ ਡੈਡੀ ਦਊਗਾ, ਪਰ ਲਿਆ ਕੇ ਮੈਂ ਦੂੰਗਾ ਇਹਨੂੰ। ਤੇ ਨਾਲ ਆਪਣੇ ਮਨਵੀਰ ਕੌਰ, ਨਹੀਂ ਸੌਰੀ, ਮਨਵੀਰ ਸਿੰਘ। ਹਾਂਜੀ, ਬੋਲੋ, ਕੀ ਮੈਸੇਜ ਦੇਣਾ ਹੈ?
ਸਾਨੂੰ ਨਾ ਸਕੇਟ, ਸਾਨੂੰ ਨਾ ਮਿਹਨਤ ਕਰਨੀ ਚਾਹੀਦੀ, ਸਾਨੂੰ ਕਦੇ ਫੋਨ ਨਹੀਂ ਦੇਖਣਾ ਹੈਗਾ ਹੁਣ।
ਹਾਂਜੀ।
ਸਾਨੂੰ ਮਿਹਨਤ ਕਰਨੀ ਹੈ ਇਕੱਲੀ। ਸਾਨੂੰ ਟਰੈਕਟਰ ਚਲਾਉਣਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ, ਫੋਨ ਨਹੀਂ ਦੇਖਣਾ।
ਹਾਂ, ਤੂੰ ਬਾਈ ਫੋਨ ਦੇਖਦਾ ਤਾਂ ਨਹੀਂ? ਹਾਂ, ਤੂੰ ਗੁੱਜਰ ਸਾਹਿਬ?
ਸਾਨੂੰ ਫੋਨ ਨਹੀਂ ਦੇਖਣਾ, ਮਿਹਨਤ ਕਰਨੀ ਪੈਂਦੀ।
ਹਾਂ ਵੀ ਸਾਹਿਬਜੋਤ ਸਿੰਘ ਬੋਲ, ਮਿਹਨਤ ਕਰਾਂਗੇ ਕਦੇ।
ਸਕੇਟਿੰਗ।
ਮਿਹਨਤ ਕਰਾਂਗੇ? ਠੀਕ ਹੈ।
ਮੈਂ ਪੈਸੇ ਕਮਾ
ਤੇ ਧੰਨਵਾਦ ਜੀ, ਆਜੋ ਅੱਗੇ ਕਰੀਏ ਸ਼ੁਰੂ। ਲਓ ਜੀ, ਸ਼ੁਰੂਆਤ ਹੋ ਗਈ ਹੈ ਆਪਣੀ ਸਕੇਟਿੰਗ ਦੀ। ਪਤਾ ਨਹੀਂ ਕੀ ਚੱਕਰ ਹੋ ਗਿਆ, ਵੀਡੀਓ ਨਹੀਂ ਬਣ ਰਹੀ ਸਹੀ। ਹਾਂ, ਬਣ ਗਈ। ਤੇ ਇੱਧਰੋਂ ਉੱਧਰੋਂ ਜਾ ਕੇ ਸ਼ੁਰੂਆਤ ਹੁੰਦੀ ਹੁੰਦੀ। ਸਕੇਟਿੰਗ ਤੋਂ ਬਾਅਦ ਚੱਲੇ ਅਸੀਂ ਗਰਾਊਂਡ। ਗਰਾਊਂਡ ਦੇ ਵਿੱਚ ਛੇਵੀਂ ਰੇਡ ਫਤਿਹ ਦੀ। ਚੱਲ ਫੜ ਲੈ, ਉਹ ਭੱਜ ਗਿਆ। ਮੇਰੇ ਕਨੀ ਕੀ ਲੈਣਾ ਹੈ, ਉਹਨੂੰ ਫੜ। ਚੱਲ ਆ ਲੈ ਬਈ ਦੁਬਾਰੇ ਰੇਡ। ਫਿਰ ਅਸੀਂ ਗਰਾਊਂਡ ਪ੍ਰੈਕਟਿਸ ਲਈ ਲੈ ਕੇ ਪਹੁੰਚ ਗਏ ਬਾਈ ਸਰਦਾਰ ਫਤਿਹ ਸਿੰਘ ਨੂੰ ਤੇ ਸਾਹਿਬਜੋਤ ਸਿੰਘ ਗਰੇਵਾਲ। ਉਹ ਗਿਆ, ਲੈ ਗਿਆ ਬਈ ਨੰਬਰ। ਆ ਜਾ ਬਾਈ, ਸਹੀ ਹੈ ਬਾਈ, ਸਹੀ ਹੈ, ਬਹੁਤ ਸੋਹਣੀਆਂ ਰੇਡਾਂ ਪਾਈਆਂ। ਫੜ ਲਿਆ ਉਹਦਾ ਕੁਸਾ ਤੇ ਆ ਜਾ ਬਾਈ। ਲਓ ਜੀ, ਰੇਡਰ ਫੇਰ ਸਰਦਾਰ ਫਤਿਹ ਸਿੰਘ, ਮਾਤਾ ਦਾਦੀ ਸੁਖਪਾਲ ਕੌਰ ਦੀ ਅੱਖੀਆਂ ਦਾ ਤਾਰਾ ਪਹੁੰਚ ਗਿਆ ਬਈ ਰੇਡ ਪਾਉਣ ਲਈ। ਚਲੋ ਬਈ, ਆ ਫਿਰ ਪਾਏ, ਫੜ ਲੈ, ਫੜ ਲੈ, ਫੜ ਲੈ, ਉਹ ਫੜ ਲਿਆ ਬਈ ਲੱਕ ਤੋਂ। ਤੇ ਨੰਬਰ ਰੇਡਰ ਦਾ ਬਈ। ਹਾਂ, ਰੇਡਰ ਦਾ ਨੰਬਰ ਬਈ। ਪਹੁੰਚ ਗਏ ਸੀ ਪੁਲਿਆਂ ਦੇ। ਤੇ ਹੁਣ ਬਈ ਅਗਲੀਆਂ ਰੇਡਾਂ ਪਾਊਗਾ ਬਈ ਸਾਹਿਬ ਸਿੰਘ। ਫਤਿਹ ਤਿੰਨ ਚੋਂ ਤਿੰਨ ਲੈ ਗਿਆ ਬਈ ਰੇਡਾਂ, ਤੇ ਪਹਿਲਾਂ ਸਾਹਿਬ ਵੀ ਲੈ ਗਿਆ ਬਈ, ਪੰਜ ਦੀਆਂ ਪੰਜ ਲੈ ਗਿਆ ਸੀ। ਤੇ ਚਲੋ ਬਈ, ਇਹ ਤਾਂ ਰੇਤਾ ਲਾਉਣ ਵਾਲਾ ਇਹ ਸਰਦਾਰ ਫਤਿਹ ਸਿੰਘ ਗੁਰੂ ਦਾ ਪਿਆਰਾ। ਆ ਫੜ ਫੜ ਸਮਾਰ ਗਿਆ, ਆ ਤੇਰੀ, ਫੜਿਆ ਫੜਿਆ, ਭੱਜ ਗਿਆ ਬਈ ਸਾਹਿਬ ਸਿੰਘ ਗਰੇਵਾਲ। ਬਹੁਤ ਵਧੀਆ ਰੇਡਰ, ਬਹੁਤ ਵਧੀਆ ਰੇਡਰ। ਆ ਰਿਹਾ ਬਈ ਚੋਬਰਾ, ਪਾ ਦੁਬਾਰੇ ਰੇਡ ਫਿਰ। ਤੇ ਸਰਦਾਰ ਸਾਹਿਬਜੋਤ ਸਿੰਘ ਗਰੇਵਾਲ ਦੀ ਫਿਰ ਰੇਡ। ਚੱਲ ਭੱਜ ਪਿੱਛੇ, ਚੱਲ ਪਿੱਛੇ, ਫੜ ਬੱਲਾ, ਹੱਥ ਲਾ, ਹੱਥ ਲਾ, ਹੱਥ ਲਾ, ਫੜ ਲੈ। ਉਹ ਫੜ ਲਿਆ ਬਾਈ, ਗਰਦਨ ਫੜ ਰੱਖੀ। ਉਹ ਡੇਗ ਲਿਆ ਬਾਈ, ਡੇਗ ਲਿਆ। ਉੱਪਰ ਚੜ੍ਹ ਜਾ, ਉੱਪਰ। ਹਾਂ, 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 ਬਹੁਤ ਸੋਹਣਾ ਜੱਫਾ। ਭੱਜ ਨਾ ਜਾਵੇ, ਭੱਜ ਨਾ ਜਾ, ਫੜ ਲੈ, ਲੱਤ ਫੜ, ਲੱਤ, ਲੱਤ ਫੜ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ ਗਰਦਨ ਤੋਂ। ਲਓ ਵੀ ਸਾਹਿਬਜੋਤ ਸਿੰਘ ਨੂੰ ਇੱਕ ਜੱਫਾ ਲਾਤਾ ਫਤਿਹ ਸਿੰਘ ਸਰਦਾਰ ਨੇ। ਚੱਲ ਬਾਈ, ਅਗਲੀ ਰੇਡ ਫੇਰ। ਤੇ ਅਗਲੀ ਰੇਡ ਲਈ ਫੇਰ ਆ ਰਿਹਾ ਵੀ ਸਾਹਿਬਜੋਤ ਸਿੰਘ ਗਰੇਵਾਲ ਜੀ। ਆ ਜਾਓ ਗਰੇਵਾਲ ਸਾਹਿਬ, ਆ ਜਾ, ਜੱਫਾ ਨਹੀਂ ਖਾਣਾ ਹੋਣਾ, ਸਹੀ ਰੇਡ ਪਾ।
ਲਓ ਜੀ, ਲਗਭਗ ਮੈਚ ਆਪਣਾ ਸਮਾਪਤੀ ਹੈ, ਲਾਸਟ ਰੇਡ ਤੇ ਫੈਸਲਾ ਹੈ। ਲਓ ਜੀ, ਆਹ ਫੇਰ ਜੱਫਾ ਲਾਇਆ ਬਈ, ਫੜਿਆ ਗਲ ਤੋਂ ਤੇ ਲੱਤਾਂ, ਹਾਂ, ਡੇਗਣ ਦੀ ਕੋਸ਼ਿਸ਼, ਲੱਤ ਫੜ, ਲੱਤ, ਲੱਤ, ਕੈਂਚੀ ਲਾ ਤੇਰੀ, ਭੱਜ ਗਿਆ, ਫੜਿਆ, ਫੜਿਆ। ਵਾਹ ਵੀ ਵਾਹ, ਜਾਨਦਾਰ ਸਾਹਿਬ ਸਿੰਘ ਗਰੇਵਾਲ, ਜਾਨਦਾਰ ਰੇਡਰ ਬਈ। ਤੇ ਵੈਸੇ ਨੰਬਰ ਆਊਟ ਹੈ ਉਹਦਾ, ਦੂਜੇ ਪਾਸੇ ਦੀ ਲੰਘ ਗਿਆ ਢੀਰੀ ਦੇ। ਚਲੋ ਫਿਰ ਵੀ ਸਾਹਿਬ ਨੂੰ ਨੰਬਰ ਦੇ ਦਿੰਦੇ ਆ। ਇੱਕ ਰੇਡ ਹੋਰ ਪਾ ਬਈ, ਪਹਿਲਾਂ ਤੂੰ ਗਲਤ ਟੱਪ ਗਿਆ। ਖੜਾ ਹੋ, ਖੜਾ ਬ੍ਰੋ, ਪਰਾਂ ਹੋ ਜਾ ਤੁਸੀਂ। ਚਲ ਚਲ ਓਏ, ਸਹੀ ਫੜਿਆ ਕਰ, ਫੜਦਾ ਤਾਂ ਹੈ ਨਹੀਂ ਸਾਲਾ, ਰੇਤਾ ਲਾਣ ਨੂੰ ਹੈ। ਓਏ ਵਿੱਚ, ਵਿੱਚ ਕਾਹਨੂੰ ਵੜਨਾ? ਖੜ, ਦੁਬਾਰੇ ਪਾ ਰੇਡ, ਦੁਬਾਰੇ ਪਾ ਦੇ। ਆ ਜਾ ਉਰੀ ਤੋਂ, ਆ ਜਾ ਉਰੀ ਤੋਂ, ਆ ਜਾ, ਆ ਜਾ ਉਰੀ ਤੋਂ। ਚੱਲ ਚੱਲ, ਛੇਤੀ ਚੱਲ, ਛੇਤੀ ਛੇਤੀ, ਲਾਸਟ ਰੇਡ ਹੈ। ਹਾਂ, ਲਾਸਟ ਹੈ, ਫਿਰ ਚੱਲਾਂਗੇ ਆਪਾਂ ਘਰੇ, ਮੈਂ ਵੀ ਕੰਮ ਕਰਨ ਜਾਣਾ। ਉਹ ਫੜ ਲਿਆ ਫਿਰ ਤੋਂ, ਇਹ ਚੋਬਰ ਕਹਿੰਦੇ, ਉਹ ਭੱਜ ਗਿਆ, ਫੜ ਲੈ। ਉਹ ਤੇਰੀ, ਫੜਿਆ ਫੜਾਇਆ, ਛੱਡਤਾ ਗਲ ਤੋਂ। ਚਲੋ ਜੀ, ਧੰਨਵਾਦ, ਬਹੁਤ ਸੋਹਣਾ ਮੈਚ ਅੱਜ ਦਾ। ਰੇਤਾ ਰੂਤੇ ਚ ਲੋਟਣੀਆਂ ਲਾਓ, ਦੋ ਦੋ ਲੋਟਣੀਆਂ ਲਾਓ। ਚੱਲ ਲੋਟਣੀਆਂ ਲਾਓ ਓਏ। ਹਾਂ, ਵਾਹ, ਦੇਖੋ ਜੀ, ਲਾ ਵੀ ਲੋਟਣੀ ਇੱਕ ਹੋਰ, ਇੱਕ ਲਾ ਦੇ, ਇੱਕ, ਇੱਕ। ਇਹ ਇੱਕ ਲੋਟਣੀ। ਏ ਚੱਲ ਚੱਲ, ਪਹਿਲਾਂ ਸਹੀ ਲਾਈ ਐ। ਓਹੋ, ਚੱਲ ਫਤਿਹ, ਇੱਕ ਇੱਕ ਲੋਟਣੀ ਹੋਰ। ਵਾਹ ਵਾਹ, ਸਹੀ ਲੋਟਣੀਆਂ ਲਾ ਰਹੇ ਵੀ ਨੌਜਵਾਨ। ਹਾਂ, ਧੰਨਵਾਦ ਜੀ ਸਾਰਿਆਂ ਦਾ। ਆ ਜਾਓ ਫਿਰ ਚੱਲੀਏ।
ਤੇ ਮਨਵੀਰ ਸਾਡਾ ਸਾਥ ਦਿੰਦਾ ਹੁੰਦਾ ਇੱਥੇ ਤੱਕ ਤੇ ਸਾਡਾ ਇੰਤਜ਼ਾਰ ਕਰੂਗਾ। ਇਹਨੂੰ ਘਰੋਂ ਇਜਾਜ਼ਤ ਨਹੀਂ ਹੈਗੀ ਅੱਗੇ ਜਾਣ ਦੀ। ਠੀਕ ਹੈ ਜੀ, ਤੇ ਆ ਜਾਓ ਜੀ। ਆ ਦੇਖੋ ਜੀ, ਇੱਥੇ ਰੋਡ ਹੈ ਥੋੜ੍ਹੀ ਜਿਹੀ ਆਪਣੇ ਘਰ ਨੇੜੇ, ਤੇ ਇੱਥੋਂ ਰੁੜਦਾ ਹੋਇਆ ਆਪਣੇ ਆਪ ਥੋੜ੍ਹਾ ਥੋੜ੍ਹਾ। ਚਲੋ ਬਈ, ਥੋੜ੍ਹਾ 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 ਤੁਰੋ, ਥੋੜ੍ਹਾ ਥੋੜ੍ਹਾ। ਹਾਂ, ਆ ਦੇਖੋ। ਲਓ ਜੀ, ਸਾਈਡ ਤੇ, ਸਾਈਡ ਤੇ, ਸਾਈਡ ਤੇ। ਆਪਣੇ ਆਪ ਬਹੁਤ ਵਧੀਆ ਚੱਲਦਾ ਹੋਇਆ। ਓਏ, ਸਹੀ ਹੈ, ਸਹੀ ਹੈ, ਸਹੀ ਹੈ। ਲਓ ਜੀ, ਉੱਡਣਾ ਬਾਜ ਫਿਰ ਉੱਡ ਚੱਲਿਆ ਅੱਜ ਸਕੇਟਿੰਗ ਨਾਲ, ਪੂਰਾ ਵਧੀਆ ਚੱਲਦਾ ਹੋਇਆ। ਕਮੈਂਟ ਕਰ ਦਿਆ ਕਰੋ ਭਰਾ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ। ਤੇ ਆਪਾਂ ਬੱਚਿਆਂ ਨੂੰ ਮੋਬਾਈਲ ਤੋਂ ਹਟਾਉਣਾ ਤਾਂ ਆਹ ਇੱਕ ਵਧੀਆ ਤਰੀਕਾ, ਜੇ ਮਾਂ ਬਾਪ ਉਹਨੂੰ ਬਾਹਰ ਲਿਜਾਣ, ਗਰਾਊਂਡ ਵਗੈਰਾ ਲੈ ਕੇ ਜਾਵੇ, ਇਹ ਬਹੁਤ ਵਧੀਆ ਤਰੀਕਾ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਕਰਨ ਦਾ। ਨਹੀਂ ਘਰੇ ਤਾਂ ਬਈ ਬੱਚਿਆਂ ਦੀ ਵੀ ਮਜਬੂਰੀ ਹੋ ਜਾਂਦੀ ਮੋਬਾਈਲ ਦੇਖਣਾ। ਅੱਜ ਸਕੇਟ ਤੋਂ ਬਾਅਦ ਸਾਡਾ ਇਰਾਦਾ ਹੈ ਗਰਾਊਂਡ ਜਾਣ ਦਾ ਵੀ, ਤੇ ਕਈ ਦਿਨਾਂ ਤੋਂ ਅਸੀਂ ਜਿੰਮ ਨਹੀਂ ਗਏ ਹੈਗੇ, ਦੋ ਤਿੰਨ ਦਿਨਾਂ ਤੋਂ। ਚਲੋ ਚਲੋ ਚਲੋ, ਤੇ ਮਿਲਦੇ ਆਂ ਫਿਰ ਭਰਾ ਗਰਾਊਂਡ 'ਚ। ਚੱਲ ਚੱਲ, ਸਹੀ ਤੁਰ ਫਤਿਹ, ਸਹੀ ਤੁਰ। ਆ ਦੇਖੋ ਜੀ, ਬਹੁਤ ਇੰਪਰੂਵਮੈਂਟ ਹੋ ਰਹੀ ਹੈ ਡੇ ਬਾਏ ਡੇ, ਬਹੁਤ ਸੋਹਣੀ ਇੰਪਰੂਵਮੈਂਟ ਹੋ ਰਹੀ ਹੈ। ਤੇ ਹੁਣ ਮਿਲਦੇ ਆਂ ਗਰਾਊਂਡ 'ਚ।